ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਮੇਰੇ ਇੱਕ ਗਾਣਾ ਯਾਦ ਆ ਗਿਆ ਬਣਾਉਂਦੀ ਬਣਾਉਂਦੀ ਦੇ ਰੈਸਪੀ ਤੇ, ਅਖੇ ਹਾਏ ਮਿਰਚੇ ਨੀ, ਮੈਂ ਕਿਹਾ ਬੂ ਮਿਰਚੇ ਨੀ, ਤੇਰੀ ਲਹਿਰ ਬੁਰੀ ਨੀ, ਤੇਰੀ ਜ਼ਹਿਰ ਬੁਰੀ ਨੀ, ਲੜ ਗਈ ਦਿਲ ਤੇ, ਹਾਏ ਮਿਰਚੇ। ਇਹ ਮਿਰਚਾਂ ਜੀ, ਇਹ ਦਿਲ ਤੇ ਲੜਨ ਵਾਲੀਆਂ ਹੈ ਨਹੀਂ, ਇਹ ਮਿਰਚਾਂ ਆਪਣੀ ਬਿਮਾਰੀ ਨਾਲ ਲੜਨਗੀਆਂ ਜੀ, ਆਪਣੀ ਬਿਮਾਰੀ ਨੂੰ ਦੂਰ ਕਰਨਗੀਆਂ, ਬਿਮਾਰੀਆਂ ਨਾਲ ਲੜਦੀਆਂ ਨੇ ਇਹ। ਤੇ ਇਹਨਾਂ ਦਾ ਬਹੁਤ ਹੀ ਯੋਗਦਾਨ ਤਕੜਾ ਹੁੰਦਾ ਹੈ ਜੀ ਆਪਣਾ ਮੈਟਾਬੋਲਿਜ਼ਮ ਵਧਾਉਣ ਵਾਸਤੇ। ਤੇ ਆਪਾਂ ਨੇ ਕੀ ਕਰਨਾ ਜੀ, ਇਹ ਮੈਂ ਤੁਹਾਨੂੰ ਇਹ ਵੀ ਦੱਸੂ ਇਹ ਕੀ ਕੀ ਬਿਮਾਰੀਆਂ ਤੋਂ ਰਾਹਤ ਦਿਵਾਉਂਦੀਆਂ ਨੇ। ਆਪਾਂ ਪਹਿਲਾਂ ਯਾਦ ਕਰੀਏ ਵੀ ਆਪਾਂ 250 ਗ੍ਰਾਮ ਪਹਿਲਾਂ ਮਿਰਚਾਂ ਲੈ ਲੈਣੀਆਂ ਨੇ ਲਾਲ, ਮੈਂ ਕਹਿੰਦੀ ਹਾਂ ਜਮਾਂ ਸੁਰਖ ਲਾਲ, ਰੱਤੀਆਂ ਰੱਤੀਆਂ 250 ਗ੍ਰਾਮ ਲੈ ਲਓ ਜੀ ਤੁਸੀਂ, ਬਾਹਲੀਆਂ ਤਿੱਖੀਆਂ ਨਾ ਲੈ ਲਿਓ, ਕਿਤੇ ਮੂੰਹ ਮਚਾ ਲਓ। ਤੇ ਆਪਾਂ ਤਾਂ ਜੋਧਪੁਰੀਆਂ ਜਿਹੀਆਂ ਲਿਆਉਂਦੇ ਹੁੰਦੇ ਆ ਜੀ, ਜਿਹੜੀਆਂ ਮਤਲਬ ਕਿ ਘੱਟ ਤਿੱਖੀਆਂ ਹੁੰਦੀਆਂ ਨੇ। ਇਹਨਾਂ ਨੂੰ ਕੀ ਕਰਨਾ ਜੀ, 250 ਗ੍ਰਾਮ ਲੈ ਕੇ ਤੇ ਆਪਾਂ ਨਾ ਰਾਤ ਨੂੰ ਲੱਸੀ 'ਚ ਭਿਉਂ ਦੇਣੀਆਂ। ਮੇਰੇ ਕੋਲੇ ਪਈ ਸੀ ਦਹੀਂ ਤੇ ਮੈਂ ਘੋਲ ਕੇ ਪਾਣੀ ਜਾਂ ਤੇ ਪਾਤਾ ਵਿੱਚ ਇਹਦੇ, ਖੱਟਾ ਹੀ ਕਰਨਾ ਹੁੰਦਾ ਥੋੜ੍ਹਾ ਜਿਹਾ ਹੈ ਨਾ, ਇਹਨਾਂ ਦਾ ਖਟਾਸ ਦੇਣਾ ਹੁੰਦਾ। ਠੰਡੀਆਂ ਹੋ ਜਾਂਦੀਆਂ ਥੋੜ੍ਹੀਆਂ ਜਿਹੀਆਂ ਇਹ। ਤੇ ਰਾਤ ਨੂੰ ਆਪਾਂ ਭਿਉਂ ਕੇ ਰੱਖਤੀਆਂ ਜੀ। ਆਹ ਲੈ ਢੱਕਣ ਇਹ ਤਾਂ ਆਉਂਦਾ ਹੀ ਨਹੀਂਗਾ, ਇਹ ਤਾਂ ਦੂਜਾ ਦੇਣਾ ਪਊ, ਚੱਲ ਦੂਜਾ ਦੇ ਦਿੰਦੇ ਆ। ਆਹ ਲਓ ਜੀ, ਦੂਜਾ ਦੇ ਤਾ ਢੱਕਣ ਆਪਾਂ ਉੱਤੇ, ਤੇ ਹੁਣ ਦੇ ਦਿਆਂਗੇ ਉੱਤੇ ਥੋੜ੍ਹਾ ਜਿਹਾ ਪੋਣਾ, ਵੀ ਕੋਈ ਕੀੜੀ ਮਕੌੜੀ ਨਾ ਵੜੇ, ਕੀੜੀ ਨਾ ਵੜੇ ਕੋਈ, ਹੋਰ ਤਾਂ ਕੀ ਹੈ, ਹੋਰ ਤਾਂ ਇਹਦੇ ਉੱਤੋਂ ਦੀ ਹੁਣ ਢੱਕਣ ਦਿੱਤੇ ਦੇ ਉੱਤੋਂ ਦੀ ਕੀ ਵੜ ਜੂਗਾ। ਸਾਰੀ ਰਾਤ ਆਪਾਂ ਭਿਉਂ ਰੱਖੀਆਂ ਜੀ ਤੇ ਸਵੇਰੇ ਆਪਾਂ ਉੱਠ ਕੇ ਚੱਕਿਆ ਕੰਮ ਤੇ ਇਹਨੂੰ ਲਿਆ ਜੀ ਨਿਚੋੜ। ਠੀਕ ਹੈ ਜੀ, ਇਹਨਾਂ ਨੂੰ ਲੱਸੀ ਚੋਂ ਨਿਚੋੜ ਲਿਆ। ਤੇ ਲੱਸੀ, ਆਹ ਜਿਹੜੀ ਲੱਸੀ ਹੈ ਨਾ ਜੀ, ਇਹ ਵੀ ਬਹੁਤ ਕੰਮ ਦੀ ਚੀਜ਼ ਹੈ। ਇਹਨਾਂ ਮਿਰਚਾਂ ਨੇ ਪਤਾ ਕੀ ਕਰਨਾ ਹੈਗਾ, ਇਹਨਾਂ ਨੇ ਤੁਹਾਡਾ ਯੂਰੀਆ ਨਹੀਂ ਰਹਿਣ ਦੇਣਾ, ਯੂਰਿਕ ਐਸਿਡ, ਤੁਹਾਡਾ BP control ਰੱਖਣਾ, ਕੈਲਸਟ੍ਰੋਲ ਤੁਹਾਡਾ ਠੀਕ ਕਰਨਾ ਹੈਗਾ ਜੀ। ਅਗਰ ਕੈਲਸਟ੍ਰੋਲ ਵਧਣ ਲੱਗ ਗਿਆ ਤੁਹਾਡੇ, ਕੋਈ ਵੀ ਮੈਟਾਬੋਲਿਜ਼ਮ ਘਟ ਗਿਆ, ਖਾਣਾ ਪੀਣਾ ਹਜਮ ਨਹੀਂ ਆਉਂਦਾ, ਉਹਨੂੰ ਇਹਨੇ ਠੀਕ ਕਰਨਾ। ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਮੈਂ ਤਾਂ ਬਣਾ ਕੇ ਰੱਖਦੀ ਹਾਂ ਭਾਈ। ਤੇ ਨਾਲੇ ਆਈਆਂ ਹੋਈਆਂ ਸੀ ਕੁੜੀਆਂ ਛੁੱਟੀਆਂ ਦਾ ਕਰਕੇ, ਤੇ ਉਹ ਫਿਰ ਉਹਨਾਂ ਨੂੰ ਲਾਲਚ ਹੋ ਜਾਂਦਾ ਵੀ ਮਾਂ ਨੇ ਸਾਡੀ ਨੇ ਬਣਾਉਣੀ ਤਾਂ ਹੈਗੀ ਚੀਜ਼, ਤੇ ਅਸੀਂ ਆਪਦੀਆਂ ਸੱਸਾਂ ਨੂੰ ਐਵੇਂ ਫੱਕ ਚੜ੍ਹਾਈ ਜਾਈਏ ਮਿਰਚਾਂ ਦੀ। ਭਾਈ ਅੱਜ ਕੱਲ੍ਹ ਤੁਹਾਨੂੰ ਪਤਾ ਸਿਆਣੀ ਆ, ਜਵਾਕ ਬਾਹਲੇ ਸਿਆਣੇ ਆ, ਹੈ ਨਾ। ਤੇ ਕੁੜਮਣੀਆਂ ਵੀ ਆਪਣੀਆਂ ਸਿਆਣੀਆਂ, ਉਹ ਵੀ ਫੱਕ ਨਹੀਂ ਚੜ੍ਹਾਉਂਦੀਆਂ, ਉਹਨਾਂ ਦਾ ਵੀ ਸਰ ਜਾਂਦਾ, ਉਹਨਾਂ ਨੂੰ ਪਤਾ ਵੀ ਭੈਣ ਜੀ ਨੇ ਬਣਾਉਣਾ ਹੀ ਹੈ ਸਮਾਨ ਤੇ ਸਾਡੇ ਕੋਲੇ ਆ ਹੀ ਜਾਊਗਾ, ਹੈ ਨਾ। ਚੱਲ ਕੋਈ ਗੱਲ ਨਹੀਂ ਭਾਈ। ਤੇ ਅੱਜ ਜਿੱਦੇ ਮੇਰੇ ਗੇੜ ਲੋਟ ਆ ਜਾਂਦਾ ਨਾ, ਕੜਾ ਲੋਟ ਆ ਜਾਂਦਾ, ਉਹਦੇ ਮੈਂ ਵੀ ਇਹਨਾਂ ਨੂੰ ਫਿਰ ਪੂਰੀ ਫੱਕ ਚੜ੍ਹਾ ਦਿੰਦੀ ਹੁੰਦੀ ਹਾਂ। ਮੈਂ ਕਹਿ ਦਿੰਦੀ ਆਹ ਚੀਜ਼ ਆ ਭਾਈ, ਬਣਾ ਕੇ ਤੇ ਭੇਜ ਦਿਓ, ਫਿਰ ਆਪੇ ਔਖੀਆਂ ਸੌਖੀਆਂ ਹੁੰਦੀਆਂ ਰਹਿੰਦੀਆਂ ਨੇ, ਭੇਜਦੀਆਂ ਵਿਚਾਰੀਆਂ। ਤੇ ਲਓ ਜੀ, ਆਪਾਂ ਰਗੜ ਲਈਆਂ ਮਿਰਚਾਂ। ਮਿਰਚਾਂ ਰਗੜ ਕੇ ਤੇ ਆਪਾਂ ਉਹ ਜਿਹੜੀ ਲੱਸੀ ਸੀ ਨਾ, ਉਹ ਥੋੜ੍ਹੀ ਥੋੜ੍ਹੀ ਪਾ ਕੇ ਵਿੱਚ ਰਗੜ ਲਿਆ ਕਰੋ ਜੀ। ਤੇ ਆਪਾਂ ਨਾਲ ਹੀ ਲੈ ਲਿਆ ਜੀ ਪਾਈਆ ਲਸਣ, 250 ਗ੍ਰਾਮ ਲਸਣ ਲੈ ਲੈਣਾ। 250 ਗ੍ਰਾਮ ਮਿਰਚਾਂ ਤਾਂ ਆਪਾਂ 250 ਗ੍ਰਾਮ ਹੀ ਲਸਣ ਲੈਣਾ। ਠੀਕ ਹੈ ਜੀ, ਇਸ ਚੀਜ਼ ਦਾ ਧਿਆਨ ਰੱਖਿਓ, ਜੇ ਅੱਧਾ ਕਿਲੋ ਮਿਰਚਾਂ ਤਾਂ ਅੱਧਾ ਕਿਲੋ ਹੀ ਲਸਣ ਲੈਣਾ, ਫਿਰ ਇਹ ਵਧੀਆ ਦਵਾਈ ਬਣਦੀ ਹੈ ਜੀ। ਇਹ ਦਵਾਈ ਹੁੰਦੀ ਹੈ ਇੱਕ ਤਰ੍ਹਾਂ ਦੀ, ਇਹ ਚਟਣੀ ਨਹੀਂ ਹੁੰਦੀ ਹੈਗੀ। ਨਾਲੇ ਤਾਂ ਦਵਾਈ ਬਣ ਜੂਗੀ, ਨਾਲੇ ਮੈਂ ਖੁਸ਼ ਤੇ ਨਾਲੇ ਭਾਈ ਮੇਰੇ ਬੱਚੇ ਖੁਸ਼ ਤੇ ਨਾਲੇ ਕੁੜਮਣੀਆਂ ਖੁਸ਼, ਹੈ ਨਾ, ਖਾਣਗੀਆਂ ਰੋਟੀ ਦੇ ਨਾਲ ਜਦੋਂ ਸਵਾਦ ਲੱਗੂਗਾ। ਹੁਣ ਜੇ ਮੂੰਹ ਮੱਚ ਗਿਆ ਤੇ ਕਿਤੇ ਗਾਲਾਂ ਨਾ ਦੇਣ ਲੱਗ ਜਾਣ।
ਲਓ ਜੀ, ਆਪਾਂ ਰਸੋਈ 'ਚ ਖੜ੍ਹੇ ਹਾਂ ਆਪਦੀ 'ਚ। ਚੱਕੀ ਆਪਾਂ ਕੜਾਹੀ, ਕੜਾਹੀ ਦੇ ਵਿੱਚ ਪਾਇਆ ਜੀ ਸਰ੍ਹੋਂ ਦਾ ਤੇਲ। ਠੀਕ ਹੈ ਜੀ, ਸਰ੍ਹੋਂ ਦੇ ਤੇਲ 'ਚ ਬਣਦੀ ਹੈ ਜੀ ਇਹ, ਕਿਤੇ ਘਿਓ 'ਚ ਜਾਂ ਹੋਰ ਕਾਸੇ 'ਚ ਨਾ ਬਣਾਉਣ ਲੱਗ ਜਿਓ, ਇਹ ਸਰ੍ਹੋਂ ਦੇ ਤੇਲ 'ਚ ਤਿਆਰ ਹੁੰਦੀ ਹੈ ਜੀ। ਤੇ ਆਪਾਂ ਸਾਰਾ ਕੁਛ ਰਗੜ ਕੇ ਰੱਖ ਲਿਆ ਤੇ ਸਾਰਾ ਕੁਛ ਆਪਣਾ ਸਮਾਨ ਸਾਰਾ ਪਿਆ ਆਪਣੇ ਕੋਲੇ। ਤੇ ਲਓ ਜੀ, ਆਪਾਂ ਇਹ ਖੁੱਲ੍ਹੇ ਤੇਲ 'ਚ ਬਣਾਉਣੀ ਹੈ ਜੀ, ਇਹ 'ਚ ਤੇਲ ਨਾ ਘੱਟ ਪਾਇਓ, ਕਿਤੇ ਕੰਜੂਸੀ ਕਰ ਲਓ ਤੁਸੀਂ ਵੀ ਆਪਾਂ ਕਹਿ ਦਈਏ ਵੀ ਤੇਲ ਥੋੜ੍ਹਾ ਹੋਵੇ। ਖੁੱਲ੍ਹੇ ਤੇਲ 'ਚ ਇਹਨੂੰ ਬਣਾਉਣਾ, ਤਿਆਰ ਕਰਨਾ। ਆਹ ਲਓ ਜੀ ਤੁਸੀਂ, ਆਪਾਂ ਇਹਦੇ ਵਿੱਚ ਦਿੱਤਾ ਜੀ ਉਲਟਾ, ਡੋਂਗਾ ਕਰ ਲਿਆ ਵਿਹਲਾ ਤੇ ਵਿੱਚ ਉਹ ਜਿਹੜੀ ਆਪਣੀ ਲਸਣ ਸੀ ਆਪਾਂ ਉਹ ਪਾਤੀ ਜੀ ਰਗੜ ਕੇ। ਰਗੜ ਕੇ ਲਸਣ ਦਿੱਤੀ ਪਾ ਤੇ ਹੁਣ ਇਹ ਮਿਕਸ ਕਿਹੜੇ ਲੋਟ ਹੋਊਗੀ, ਉਹ ਵੀ ਆਪਾਂ ਨੂੰ ਹੁਣ ਕਰਨਾ ਪਊਗਾ ਕੰਮ। ਚੰਗੀ ਤਰ੍ਹਾਂ ਇਹਨੂੰ ਮਤਲਬ ਕਿ ਭੁੰਨ ਲੈਣਾ ਆਪਾਂ, ਕਿਉਂਕਿ ਜਿਹੜਾ ਲੱਸੀ ਪਾਈ ਸੀ ਨਾ ਆਪਾਂ, ਉਹਦਾ ਕੋਈ ਇਹਦੇ 'ਚ ਅਸਰ ਨਹੀਂ ਰਹਿਣਾ ਚਾਹੀਦਾ। ਦੇਖੋ ਤੁਸੀਂ, ਇਹ ਤੇਲ ਛੱਡਦੀ ਜਾਂਦੀ ਹੈ, ਇਹਦਾ ਮਤਲਬ ਇਹ ਤਿਆਰ ਹੋਣ ਲੱਗ ਗਈ। ਤੁਸੀਂ ਅਗਰ ਖਾਣੇ ਦੇ ਨਾਲ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਖਾਂਦੇ ਹੋ ਨਾ, ਤਾਂ ਤੁਹਾਡੇ ਰੋਗ ਇਹਨੇ ਛੇਤੀ ਠੀਕ ਕਰ ਦਿੰਦੇ ਆ। ਸਬਜ਼ੀ ਇੱਕ ਟਾਈਮ ਤੁਸੀਂ ਛੱਡ ਦਿਓ, ਪਰ ਇਹਨੂੰ ਨਾ ਛੱਡੋ। ਉੱਤੇ ਪਾਤੇ ਜੀ ਆਪਾਂ ਕਾਜੂ, ਠੀਕ ਹੈ ਜੀ, ਕਾਜੂ ਪਾ ਦਿਓ ਤੁਸੀਂ, ਆਪਦੇ ਸਰਧਾ ਸਮਾਨ ਹੈ ਜੀ ਜਿੰਨੇ ਕੁ ਪਾਉਣੇ ਆ, ਪਰ ਮੇਰੀ ਤਾਂ ਆਹ ਮੁੱਠੀ ਕੁ ਸਰਧਾ ਸੀਗੀ, ਓਨੇ ਕੁ ਮੈਂ ਪਾਤੇ ਤੇ ਥੋੜ੍ਹੀਆਂ ਜਿਹੀਆਂ ਦਾਖਾਂ ਪਾ ਦੂੰਗੀ। ਇਹਦੇ ਨਾਲ ਨੁਕਸਾਨ ਕੋਈ ਨਹੀਂ ਹੁੰਦਾ ਜੀ। ਕਈ ਗਲਤ ਕਮੈਂਟ ਕਰਨ ਲੱਗ ਜਾਂਦੇ ਆ, ਇਹ ਤਾਂ ਐਂ ਹੋ ਜੂ ਜੀ, ਇਹ ਬਵਾਸੀਰ ਕਰ ਦੂ ਜੀ, ਫਲਾਣਾ ਕਰ ਦੂ। ਕੁਛ ਨਹੀਂ ਹੁੰਦਾ ਜੀ। ਇਹ ਤੁਸੀਂ ਅਗਰ ਡਾਈਟ ਦੇ ਵਿੱਚ ਲੈਂਦੇ ਹੋ ਨਾ ਇੱਕ ਚਮਚਾ, ਤਾਂ ਮੈਟਾਬੋਲਿਜ਼ਮ ਵਧੂਗਾ ਤੁਹਾਡਾ, ਯੂਰੀਆ ਯੂਰਿਕ ਐਸਿਡ ਨੂੰ ਇਹਨੇ ਠੀਕ ਕਰ ਦੇਣਾ। ਤੇ ਆ ਦੱਸੋ ਜੀ ਤੁਸੀਂ ਫਿਰ ਕਮੈਂਟ ਕਰਕੇ ਤੁਹਾਨੂੰ ਇਹ ਕਿਵੇਂ ਲੱਗੀ ਆਪਣੀ ਬਣਾਈ ਹੋਈ ਚਟਣੀ ਲਸਣ ਦੀ ਤੇ ਲਾਲ ਮਿਰਚਾਂ ਦੀ। ਠੀਕ ਹੈ ਜੀ, ਤੁਸੀਂ ਜ਼ਿਆਦਾ ਕਰੋ ਤਾਂ ਅਮਚੂਰ ਪਾ ਸਕਦੇ, ਪਰ ਅਮਚੂਰ ਦਾ ਕੰਮ ਕਰਦੀ ਹੈ ਜੀ ਲੱਸੀ ਜੀ, ਜਿਹੜਾ ਆਪਾਂ ਰਾਤ ਨੂੰ ਭਿਉਂ ਦਿੰਦੇ ਆ। ਕਰੋ ਜੀ ਫਿਰ ਮਿੱਠੇ ਮਿੱਠੇ ਕਮੈਂਟ ਤੇ ਬਣਾਓ ਤੇ ਖਾਓ ਫਿਰ।